ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਖਾਸ ਹੋਣ ਜਾ ਰਹੀ ਹੈ ਜੀ। ਆਪਾਂ ਖੜੇ ਹਾਂ ਜੀ ਭੂੰਦੜ ਪਿੰਡ, ਬਾਲਿਆਂ ਵਾਲੀ ਰੋਡ। ਬਾਈ ਜੀਤ ਸਿੰਘ, ਜਗਜੀਤ ਸਿੰਘ, ਜੀਤ ਪ੍ਰਧਾਨ ਵੀ ਕਹਿੰਦੇ ਆ ਗੰਨੇ ਵਾਲਾ। ਬਾਈ ਗੰਨੇ ਦਾ ਸੀਡ ਤਿਆਰ ਕਰਦੇ ਆ ਕਈ ਸਾਲਾਂ ਤੋਂ, ਤੇ ਗੱਲਬਾਤ ਕਰਾਉਣੇ ਆ ਵੀ ਇਹਨਾਂ ਨੇ ਕਿਵੇਂ ਸੀਡ ਤਿਆਰ ਕਰਦੇ ਆ, ਕਿੰਨੇ ਕੀ ਹਿਸਾਬ ਕਿਤਾਬ ਆ, ਤੇ ਜਿਹੜਾ ਗੰਨਾ ਹੈਗਾ ਆਪਦਾ ਘਰ ਦਾ ਗੁੜ ਤਿਆਰ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਗੰਨਾ ਕਿੰਨੇ ਕੁ ਸਮੇਂ ਤੋਂ ਲਾ ਰਹੇ ਹੋ ਜੀ ਤੁਸੀਂ?
ਗੰਨਾ ਸਾਨੂੰ ਹੋ ਗਏ ਜੀ 5-6 ਸਾਲ ਲਾਉਂਦਿਆਂ ਨੂੰ।
5-6 ਸਾਲ ਹੋ ਗਏ ਜੀ।
ਹਾਂਜੀ।
ਤੇ ਸੀਡ ਵੀ ਤਿਆਰ ਕਰਦੇ ਹੋ ਜੀ ਨਾਲ?
ਸੀਡ ਸਾਡੇ ਕੋਲੇ ਹੈਗਾ ਜੀ ਪੰਜ ਕੁ ਵੈਰਾਈਟੀਆਂ ਇਸ ਵੇਲੇ।
ਠੀਕ ਹੈ ਜੀ।
ਜੇ ਕਿਸੇ ਨੂੰ ਗੁੜ ਵਾਸਤੇ, ਜੂਸ ਵਾਸਤੇ, ਗੁੜ ਵਾਲੀਆਂ ਵੈਰਾਈਟੀਆਂ ਅੱਡ ਨੇ, ਜੂਸ ਵਾਲੀਆਂ ਅੱਡ ਨੇ।
ਠੀਕ ਹੈ ਜੀ।
ਕਿਸੇ ਕਿਸਾਨ ਭਰਾ ਨੂੰ ਬੀਜ ਦੀ ਲੋੜ ਹੈ, ਹਾਂਜੀ, ਤਾਂ ਇਹਦਾ ਜਿਹੜਾ ਵਧੀਆ ਸਮਾਂ ਹੁੰਦਾ ਫਰਵਰੀ, ਮਾਰਚ, ਸ਼ੁਰੂ ਅਪ੍ਰੈਲ ਤੱਕ ਗੰਨਾ, ਜਿਹੜੇ ਕਿਸਾਨ ਭਰਾ ਨੂੰ ਬੀਜ ਦੀ ਲੋੜ ਹੈ, ਬੀਜ ਸਾਡੇ ਕੋਲੇ ਉਪਲਬਧ ਹੋਊਗਾ।
ਠੀਕ ਹੈ ਜੀ।
4 ਕਿੱਲੇ ਗੰਨੇ ਦੇ ਲੱਗੇ ਹੋਏ ਹੈਗੇ।
ਤੇ ਗੁੜ ਤਾਂ ਬਾਜ਼ਾਰੋਂ ਵੀ ਮਿਲ ਜਾਂਦਾ ਜੀ?
ਬਾਜ਼ਾਰੋਂ ਉਹਦਾ ਨਾਂ ਗੁੜ ਹੈ ਜੀ।
ਅੱਛਾ ਜੀ।
ਉਹ ਗੁੜ ਨਹੀਂ ਹੁੰਦਾ।
ਠੀਕ ਹੈ ਜੀ।
ਮਿਲਾਵਟੀ ਗੁੜ ਮਿਲਦਾ। ਕਿਸੇ ਵੀ ਬਾਜ਼ਾਰ ਦੇ ਵਿੱਚ ਜੇ ਜਾਓ ਤੁਸੀਂ, ਹਾਂਜੀ, ਤਾਂ ਉੱਥੇ ਸ਼ੁੱਧ ਗੁੜ ਕਿਤੇ ਨਹੀਂ ਮਿਲੂਗਾ।
ਨਹੀਂ ਮਿਲਦਾ ਜੀ।
ਕੈਮੀਕਲ।
ਠੀਕ ਹੈ ਜੀ। ਤੇ ਜਿਵੇਂ ਆਪਣੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਮੁੱਲ ਲਿਆ ਕੇ ਖੰਡ ਜਾਂ ਗੁੜ ਪੀਂਦੇ ਆ?
ਕਿਸਾਨ ਵੀਰਾਂ ਨੂੰ ਤਾਂ ਅਸੀਂ ਕਹਾਂਗੇ ਜੀ, ਆਪਦੇ ਪਰਿਵਾਰ ਦੀ ਲੋੜ ਦੀ ਖਾਤਰ।
ਹਾਂਜੀ।
ਖੰਡ ਡਾਕਟਰਾਂ ਨੇ ਕਹਿ ਤਾ ਵੀ ਮਾੜੀ ਚੀਜ਼ ਹੈ।
ਠੀਕ ਹੈ ਜੀ।
ਬਾਜ਼ਾਰ ਚੋਂ ਗੁੜ ਲਿਆਉਂਦੇ ਆ, ਉਹ ਉਦੋਂ ਵੀ ਖਤਰਨਾਕ ਹੈ ਕੈਮੀਕਲ।
ਬਿਲਕੁਲ ਜੀ।
ਆਪਦੇ ਪਰਿਵਾਰ ਦੀ ਖਾਤਰ ਇੱਕ ਕਨਾਲ ਦੇ ਵਿੱਚੋਂ,
ਹਾਂਜੀ,
ਲਗਭਗ ਐਵਰੇਜ 6 ਕੁ ਕੁਇੰਟਲ ਗੁੜ ਬੰਦਾ ਪੈਦਾ ਕਰ ਸਕਦਾ, ਜਿਹੜਾ ਕਿ ਪਰਿਵਾਰ ਨੂੰ ਸਾਲ ਭਰ ਸਮੇਤ ਸਾਡੇ ਲਵੇਰੇ ਨੂੰ ਵੀ ਤੇ ਪਰਿਵਾਰ ਨੂੰ ਵੀ ਮੁੱਕਦਾ ਨਹੀਂ।
ਠੀਕ ਹੈ ਜੀ।
ਜਿਹੜਾ ਸ਼ੁੱਧ ਹੋਊਗਾ ਆਪਦਾ ਕਰਿਆ।
ਠੀਕ ਹੈ ਜੀ। ਤੇ ਜਿਹੜੀ ਇਹਦੀ ਲਵਾਈ ਜੇ ਆਪਾਂ ਗੱਲ ਕਰੀਏ, ਕਦੋਂ ਲੱਗਦਾ ਜੀ ਇਹ ਗੰਨਾ?
ਇਹਦਾ ਵਧੀਆ ਢੁਕਵਾਂ ਸਮਾਂ ਜੀ ਫਰਵਰੀ, ਮਾਰਚ, ਸ਼ੁਰੂ ਅਪ੍ਰੈਲ ਤੱਕ।
ਠੀਕ ਹੈ ਜੀ।
ਵਧੀਆ ਸਮਾਂ ਹੈ ਸਾਡੇ ਪੰਜਾਬ ਵਾਸਤੇ।
ਹਾਂਜੀ।
ਹਾਂਜੀ।
ਤੇ ਸੀਡ ਤੁਹਾਡੇ ਕੋਲੋਂ ਮਿਲ ਜੂਗਾ ਜੇ ਕਿਸੇ ਨੇ ਲੈਣਾ ਹੋਵੇ ਫਾਰਮਰ ਨੇ?
ਵਾਧੂ, ਜਿੰਨਾ ਮਰਜ਼ੀ।
ਤੁਹਾਡਾ ਨੰਬਰ ਦੇ ਦਾਂਗੇ ਅਸੀਂ, ਸਕਰੀਨ ਤੇ।
ਹਾਂਜੀ, ਹਾਂਜੀ।
ਜੇ ਕਿਸੇ ਵੀ ਕਿਸਾਨ ਵੀਰ ਨੇ ਸੀਡ ਲੈਣਾ, ਤੁਹਾਡੇ ਨਾਲ ਕੰਟੈਕਟ ਕਰ ਸਕਦਾ ਜੀ।
ਹਾਂਜੀ।
ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਸਾਨ ਵੀਰੋ, ਗੱਲਬਾਤ ਕਰਾਈ ਤੁਹਾਡੇ ਬਾਈ ਜੀ ਨਾਲ। ਜੇ ਫੁੱਲ ਵੀਡੀਓ ਤੁਸੀਂ ਦੇਖਣੀ ਆ ਇੰਟਰਵਿਊ ਦੀ, ਤਾਂ ਸਾਡੇ YouTube channel ਤੇ ਦੇਖ ਸਕਦੇ ਹੋ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।